ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਂਗਰਸ ਪਾਰਟੀ ਦੇ ਵਿੱਚ ਇੱਕ ਵਾਰ ਫਿਰ ਵੱਡਾ ਬਵਾਲ ਮਚ ਗਿਆ ਹੈ ਪ੍ਰਧਾਨਗੀ ਨੂੰ ਲੈ ਕੇ। ਇੱਕ ਪਾਸੇ ਬਿਆਨਬਾਜ਼ੀ ਕੀਤੀ ਗਈ ਕਾਂਗਰਸ ਪਾਰਟੀ ਦੇ ਪ੍ਰਧਾਨ Raja Warring ਦੇ ਵੱਲੋਂ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ, ਹਾਲਾਂਕਿ ਉਹਨਾਂ ਨੇ ਆਪਣਾ ਨਾਮ ਨਹੀਂ ਲਿਆ ਕਿ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਕਾਂਗਰਸ ਪਾਰਟੀ ਵੱਲੋਂ ਮੈਂ ਬਣਨਾ ਚਾਹੁੰਦਾ ਹਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ, ਲੇਕਿਨ ਉਸ ਤੋਂ ਬਾਅਦ ਅਜਿਹੀ ਰਾਜਨੀਤੀ ਮੁੱਖ ਮੰਤਰੀ ਦੇ ਚਿਹਰੇ, ਮੁੱਖ ਮੰਤਰੀ ਦੇ ਫੇਸ ਨੂੰ ਲੈ ਕੇ ਛਿੜੀ ਕਿ ਬਵਾਲ, ਹਲਚਲ ਮਚ ਗਈ ਹੈ ਕਿ ਪ੍ਰਧਾਨ ਵੱਲੋਂ ਵਾਰ-ਵਾਰ ਕਿਉਂ ਕਿਹਾ ਜਾ ਰਿਹਾ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਅੱਜ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ, ਭਾਈ ਪਹਿਲਾਂ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਤੇ ਬਣਾ ਲਈਏ, ਸਰਕਾਰ ਬਣੇਗੀ ਤਾਂ ਹੀ ਪੰਜਾਬ ਨੂੰ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਬਣੇਗਾ। ਉਹਨਾਂ ਕਿਹਾ ਸਰਕਾਰ ਬਣੀ ਨਹੀਂ, ਪ੍ਰੀ ਪਲਾਨਡ ਹੋਏ ਨਹੀਂ, ਕੋਈ ਰੋਡ ਮੈਪ ਤਿਆਰ ਨਹੀਂ ਕੀਤਾ ਜਾ ਰਿਹਾ, ਸਾਡੇ ਤਾਂ ਆਪਦੇ ਭੱਬਲ ਭੂਸੇ ਖਤਮ ਨਹੀਂ ਹੋ ਰਿਹਾ। ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਜਦੋਂ ਭਿਣਕ ਲੱਗੀ ਕਿ ਇਹਨਾਂ ਦਾ ਕਾਟੋ ਕਲੇਸ਼ ਹਾਲੇ ਵੀ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ, ਤੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਹੁਣ ਇਹ ਮਨ ਬਣਾ ਲਿਆ ਹੈ ਕਿ ਪ੍ਰਧਾਨ ਨੂੰ ਬਦਲ ਦਿੱਤਾ ਜਾਵੇ। Raja Warring ਦੀ ਕਾਰਗੁਜ਼ਾਰੀ ਤੋਂ ਪਹਿਲਾਂ ਹੀ ਆਮ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਖੁਸ਼ ਨਹੀਂ, ਕਿਉਂਕਿ ਚਾਹੇ ਉਹ ਪ੍ਰਗਟ ਸਿੰਘ ਹੈ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੈ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੈ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੈ, ਇਹਨਾਂ ਨੂੰ ਇੱਕ ਸਟੇਜ ਉੱਤੇ ਨਹੀਂ ਦੇਖਿਆ ਜਾਂਦਾ। ਇਹਨਾਂ ਦੇ ਆਪਸੀ ਮਤਭੇਦ ਨੇ। ਜਦੋਂ ਵੀ ਕੋਈ Raja Warring ਗੱਲ ਕਹਿੰਦੇ ਨੇ, ਉਹਨਾਂ ਦੀ ਗੱਲ ਨੂੰ ਰੱਦ ਕਰ ਦਿੱਤਾ ਜਾਂਦਾ ਹੈ, ਉਹਨਾਂ ਦੀ ਗੱਲ ਦਾ ਮਜ਼ਾਕ ਬਣਾਇਆ ਜਾਂਦਾ ਹੈ। ਹੋਵੇ ਕਾਂਗਰਸ ਪਾਰਟੀ ਦਾ ਪ੍ਰਧਾਨ, ਉਹ ਵੀ ਪੰਜਾਬ ਪੱਧਰ ਤੇ, ਤੇ ਉਹਦੀ ਗੱਲ ਨਾ ਮੰਨਣ। ਖਾਸ ਕਰਕੇ ਜਦੋਂ ਹਾਰ ਹਾਰੇ ਨੇ ਜਿਮਨੀ ਚੋਣ ਭਾਰਤ ਭੂਸ਼ਣ ਆਸ਼ੂ, ਭਾਰਤ ਭੂਸ਼ਣ ਆਸ਼ੂ ਦੇ ਘਰ ਦੇ ਵਿੱਚ ਗਏ ਹੋਣ ਪ੍ਰਧਾਨ, ਅਤੇ ਪ੍ਰਧਾਨ ਕਵੇ ਅਤੇ ਭਾਰਤ ਭੂਸ਼ਣ ਆਸ਼ੂ ਕਵੇ ਕਿ ਪ੍ਰਧਾਨ ਨੂੰ ਮਿਲਣ ਵਾਸਤੇ ਮੇਰੇ ਕੋਲ ਟਾਈਮ ਹੀ ਨਹੀਂ, ਤੇ ਫਿਰ ਪ੍ਰਧਾਨ ਦੇ ਫੋਟੋ ਨਹੀਂ ਲੱਗੇ ਪੋਸਟਰ ਜਿਹੜੇ ਛਪੇ ਸੀ ਜਿਮਨੀ ਚੋਣ ਦੇ ਲਈ। It means ਕਿ ਸਭ ਕੁਝ ਠੀਕ ਨਹੀਂ। ਹੁਣ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਮਨ ਬਣਾ ਲਿਆ ਹੈ ਕਿ ਪ੍ਰਧਾਨ ਨੂੰ ਜਲਦੀ ਤੋਂ ਜਲਦੀ ਬਦਲ ਦਿਓ, ਨਹੀਂ ਤਾਂ ਇਹ ਮੇਲਾ ਸਾਰਾ ਤਿੱਤਰ ਬਿੱਤਰ ਹੋ ਜਾਵੇਗਾ। ਜਿਹੜਾ ਥੋੜਾ ਬਹੁਤ ਇਹਨਾਂ ਦਾ ਇਕੱਠ ਹੈ, ਜਿਹੜੇ ਥੋੜੇ ਬਹੁਤੇ ਆਗੂ ਇੱਕ ਦੂਜੇ ਨੂੰ ਨਾਮ ਲੈ ਕੇ ਜਾਂ ਪਲਟਵਾਰ ਕਰਕੇ ਬੁਲਾ ਲੈਂਦੇ ਨੇ, ਉਹ ਨਾ ਹੋਵੇ ਕਿਤੇ ਇਹ ਇੱਕ ਦੂਜੇ ਨੂੰ ਵੇਖਣ ਤੋਂ ਜਾਣ। ਇਸ ਕਰਕੇ ਭੂਪੇਸ਼ ਬਘੇਲ ਵੀ ਟੈਨਸ਼ਨ ਦੇ ਵਿੱਚ ਨੇ। ਭੂਪੇਸ਼ ਬਘੇਲ ਨੇ ਇਹ ਪਹਿਲੀ ਵਾਰ ਸਿਸਟਮ ਵੇਖਿਆ ਹੈ ਕਿ ਕੋਈ ਕਿਸੇ ਦੀ ਘਰ ਵਾਪਸੀ ਕਰਵਾ ਰਿਹਾ ਹੈ ਤੇ ਪ੍ਰਧਾਨ ਅਤੇ ਪ੍ਰਤਾਪ ਸਿੰਘ ਬਾਜਵਾ ਵਰਗੇ ਉਹ ਮੂੰਹ ਬਣਾ ਕੇ ਘਰੇ ਬੈਠ ਜਾਂਦੇ ਨੇ, ਭਾਈ ਜੇਕਰ ਇਹ ਪਾਰਟੀ ਦੇ ਵਿੱਚ ਰਹਿਣਗੇ ਤੇ ਅਸੀਂ ਪਾਰਟੀ ਦੇ ਲਈ ਕੰਮ ਨਹੀਂ ਕਰਾਂਗੇ। ਹਾਲਾਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਇੱਕ ਇੱਕ ਵੋਟ, ਇੱਕ ਇੱਕ ਵੋਟਰ, ਇੱਕ ਇੱਕ ਆਗੂ ਕਾਂਗਰਸ ਪਾਰਟੀ ਨੂੰ ਲੋੜੀਂਦਾ ਹੈ।
ਕਿਉਂਕਿ ਇੱਕ ਇੱਕ ਵੋਟ ਦੇ ਨਾਲ ਹੀ, ਜਿਵੇਂ ਕਹਿੰਦੇ ਨੇ, ਇੱਕ ਇੱਕ ਬੂੰਦ ਦੇ ਨਾਲ ਸਮੁੰਦਰ ਭਰਿਆ ਜਾਂਦਾ ਹੈ, ਇੱਕ ਇੱਕ ਵੋਟ ਦੇ ਨਾਲ ਹੀ ਵਿਧਾਨ ਸਭਾ ਦੇ ਵਿਧਾਇਕ ਜਿੱਤਦੇ ਆ, ਉਹ ਮੰਤਰੀ ਬਣਦੇ ਆ, ਉਸ ਤੋਂ ਬਾਅਦ ਮੁੱਖ ਮੰਤਰੀ ਅਹੁਦੇ ਦੀ ਚੋਣ ਹੁੰਦੀ ਹੈ। ਲੇਕਿਨ ਇੱਧਰ ਇਹ ਗੁੱਸੇ ਨਾਲ ਮੂੰਹ ਬਣਾ ਕੇ ਆਪਣੇ ਘਰੇ ਬੈਠ ਜਾਂਦੇ ਨੇ। ਖਾਸ ਕਰਕੇ ਕਰਨ ਵੜਿੰਗ ਦੀ ਘਰ ਵਾਪਸੀ ਹੋਈ, ਉਸ ਤੋਂ ਬਾਅਦ ਕਮਲ ਕਮਲਜੀਤ ਕੜਵੱਲ ਦੀ ਵਾਪਸੀ ਹੋਈ, ਜਿਨ੍ਹਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਹੈ ਭੁਪੇਸ਼ ਬਘੇਲ ਹੋਣਾਂ ਵੱਲੋਂ। ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ, ਸੁਖਜਿੰਦਰ ਸਿੰਘ ਰੰਧਾਵਾ, ਰਾਣਾ ਗੁਰਜੀਤ ਜਾਂ ਪ੍ਰਗਟ ਸਿੰਘ, ਇਹਨਾਂ ਦੇ ਵਿੱਚੋਂ ਕਿਸੇ ਵੀ ਸਮੇਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ ਪ੍ਰਧਾਨ ਬਣਾਇਆ ਜਾ ਸਕਦਾ ਹੈ, ਕਿਉਂਕਿ ਜਿਹੜੀ ਸ਼ਬਦਾਵਲੀ, ਜਿਹੜੇ ਸ਼ਬਦਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ ਰਾਜਾ ਵੜਿੰਗ ਵੱਲੋਂ, ਕਿਉਂਕਿ ਰਾਜਾ ਵੜਿੰਗ ਨੇ ਤਾਂ ਇੱਥੋਂ ਤੱਕ ਚੈਲੰਜ ਕਰ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜੇਕਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ ਤਾਂ ਮੈਂ ਸਿਆਸਤ ਤੋਂ ਅਸਤੀਫਾ ਦੇ ਦਿਆਂਗਾ, ਤੇ ਫਿਰ ਤੁਸੀਂ ਨਸ਼ਾ ਖਤਮ ਕਦੋਂ ਕਰੋਗੇ? ਜੇਕਰ ਤੁਹਾਡੀ ਸਰਕਾਰ ਆਈ ਵਿੱਚ ਕਿ ਨਸ਼ਾ ਪ੍ਰਫੁੱਲਤ ਹੋਵੇਗਾ। ਇਸ ਨੂੰ ਲੈ ਕੇ ਵੀ ਬਵਾਲ ਛਿੜਿਆ ਹੋਇਆ ਹੈ ਕਿ ਜਦੋਂ ਰਾਜਾ ਵੜਿੰਗ ਬੋਲਦੇ ਨੇ, ਉਹ ਆਊਟ ਆਫ ਕੰਟਰੋਲ ਹੋ ਜਾਂਦੇ ਨੇ, ਆਪ ਦਾ ਆਪਾ ਖੋ ਬੈਠਦੇ ਨੇ। ਇਸ ਨੂੰ ਲੈ ਕੇ ਹੁਣ ਜਿਹੜੇ ਤਿੰਨ ਚਾਰ ਲੋਕਾਂ ਦੇ ਅਸੀਂ ਨਾਮ ਲਏ ਨੇ, ਇਹਨਾਂ ਦੇ ਵਿੱਚੋਂ ਪ੍ਰਧਾਨ ਬਣਨ ਦੀ ਕਿਆਸ ਲਗਾਈ ਜਿਹੜੀ ਹੈ ਲਗਾਈ ਜਾ ਰਹੀ ਹੈ।